ਵਿਸਤਰਾ ਮਹੱਲਾ ਪੰਜਵਾ ਪ੍ਰੇਤੋ ਕੀ ਤੁੰ ਦੇਵਤਾ ਤਿਨ ਕਰਨਹਿ ਹਾਰੇ ਸਭੇ ਸਿਖ ਉਭਾਰਿਐਨ ਪ੍ਰਭ ਕਾਜ ਸਵਾਰੇ ਨਿੰਦਕ ਪਕੜਿ ਪਛਾੜਿਐਨ ਝੂਠੇ ਦਰਬਾਰੇ ਨਾਨਕ ਕਾ ਪ੍ਰਭ ਵੱਡਾ ਹੈ ਆਪ ਸਾਜ ਸਵਾਰੇ ਪੌੜੀ ਪ੍ਰਭ ਬੇਅੰਤ ਕਿਛ ਅੰਤ ਨਾਹੀ ਸਭ ਤਿਸੈ ਕਰਨ ਅਗਮ ਅਗੋਚਰ ਸਾਹਿਬੋ ਜੀਆਂ ਕਾ ਪਰਣਾ ਹਸਤ ਦੇ ਪ੍ਰਤਪਾਲ ਦਾ ਪਰਨਪੋਖਣ ਕਰਨਾ ਮਿਹਰਮਾਨ ਬਖਸ਼ੀਂਦੇ ਆਪ ਜਪ ਸੱਚੇ ਤਰਨ ਜੋ ਤੁਧ ਭਾਵੈ ਸੋ ਭਲਾ ਨਾਨਕ ਦਾਸ ਸਰਨਾ ਸ਼ਲੋਕ ਮਹੱਲਾ 5 ਤਿੰਨਾ ਭੁਖ ਨਾ ਕਾ ਰਹੀ ਜਿਸ ਦਾ ਪ੍ਰਭ ਹੈ ਸੋਏ ਨਾਨਕ ਚਰਣੀ ਲੱਗਿਆ ਉਧਰੈ ਸਭੋ ਕੋਏ ਮਹੱਲਾ 5 ਜਾਚਕ ਮੰਗੈ ਨਿਤ ਨਾਮ ਸਾਹਿਬ ਕਰੇ ਕਬੂਲ ਨਾਨਕ ਪਰਮੇਸ਼ਰ ਜਜਮਾਨ ਤਿਸਹਿ ਭੋਖ ਨਾ ਮੂਲ ਪੌੜੀ ਮਨ ਰਤ ਤਾ ਗੋਵਿੰਦ ਸੰਗ ਸਚ ਭੋਜਨ ਜੋੜੇ ਪ੍ਰੀਤ ਲੱਗੀ ਹਰ ਨਾਮ ਸਿਓ ਇਹ ਹਸਤੀ ਘੋੜੇ ਰਾਜ ਮਿਲਖ ਖੁਸ਼ੀਆਂ ਘਣੀ ਧਿਆਏ ਮੁਖ ਨਾ ਮੋੜੇ ਟਾਡੀ ਦਰ ਪ੍ਰਭ ਮੰਗਣਾ ਦਰ ਕਦੇ ਨਾ ਛੋੜੇ ਨਾਨਕ ਮਨ ਤਨ ਚਾਉ ਏਹੋ ਨਿਤ ਪ੍ਰਭ ਕੋ ਲੋੜੇ ਸੁਧ ਕੀਚੇ ਰਾਗ ਗੌੜੀ ਭਗਤਾ ਕੀ ਬਾਣੀ ਇਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ ਗੌੜੀ ਗਵਾਰੇ ਦੀ ਸ੍ਰੀ ਕਬੀਰ ਜੀਓ ਕੇ ਚੌਪ ਦੇ 14 ਅਬ ਮੋਹੇ ਜਲਤ ਰਾਮ ਜਲ ਪਾਇਆ ਰਾਮ ਉਦਕ ਤਨ ਜਲਤ ਬੁਝਾਇਆ ਰਹਾਉ ਮਨ ਮਾਰਨ ਕਾਰਨ ਬਨ ਜਾਈਐ ਸੋ ਜਲ ਬਿਨ ਭਗਵੰਤ ਨਾ ਪਾਈਐ ਜੇਹ ਪਾਵਕ ਸੁਰ ਨਰ ਹੈ ਜਾਰੀ ਰਾਮ ਉਦਕ ਜਨ ਜਲਤ ਉਭਾਰੀ ਭਵ ਸਾਗਰ ਸੁਖ ਸਾਗਰ ਮਾਹੀ ਪੀਵ ਰਹੀ ਜਲ ਨ ਖੁੱਟਤ ਨਹੀਂ ਕਹ ਕਬੀਰ ਭਜ ਸਾਰਿੰਗ ਪਾਨੀ ਰਾਮ ਉਦਕ ਮੇਰੀ ਤਿਖਾ ਬੁਝਾਨੀ ਗੌੜੀ ਕਬੀਰ ਜੀ ਮਾਧੋ ਜਲ ਕੀ ਪਿਆਸ ਨਾ ਜਾਏ ਜਲ ਮਹਿ ਅਗਨ ਉੱਠੀ ਅਦਿਕ ਹਾਏ ਰਹਾਉ ਤੂੰ ਜਲ ਨਿਧ ਹਉ ਜਲ ਕਾਮੀਨ ਜਲ ਮਹਿ ਰਹਉ ਜਲਹਿ ਬਿਨਖੀਨ ਤੂੰ ਪਿੰਜਰ ਹਉ ਸੁਅਟਾ ਤੋਰ ਜਮ ਮੰਜਾਰ ਕਹਾ ਕਰੈ ਮੋਰ ਤੂੰ ਤਰਵਰ ਹਉ ਪੰਖੀ ਆਹੀ ਮੰਦ ਭਾਗੀ ਤੇਰੋ ਦਰਸ਼ਨ ਨਾਹੀ ਤੂੰ ਸਤਿਗੁਰ ਹਉ ਨਉ ਤਨ ਚੇਲਾ ਕਹਿ ਕਬੀਰ ਮਿਲੇ ਅੰਤ ਕੀ ਵੇਲਾ ਗੌੜੀ ਕਬੀਰ ਜੀ ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਗਾਂ ਕਾਹੇ ਦੁੱਖ ਮਾਨਿਆ ਹਮ ਅਪਤ ਹੈ ਆਪਣੀ ਪਤਖ ਹੋਈ ਅਮਰੈ ਖੋਜ ਪਰੋ ਮਤ ਕੋਈ ਰਹਾਉ ਹਮ ਮੰਦੇ ਮੰਦੇ ਮਨ ਮਾਹੀ ਸਾਂਝ ਪਾਤ ਕਾਹੂ ਸੋ ਨਾਹੀ ਪਤ ਅਪਤ ਤਾਂ ਕੀ ਨਹੀਂ ਲਾਜ ਤਬ ਜਾਨੋਗੇ ਜਬ ਉਗਰੇ ਗੋ ਪਾਜ ਕਹੋ ਕਬੀਰ ਪਤ ਹਰ ਪਰਵਾਨ ਸਰਬ ਤਿਆਗ ਭਜ ਕੇਵਲ ਨਾਮ ਗੌੜੀ ਕਬੀਰ ਜੀ ਨਗਨ ਫਿਰਤ ਜਾਓ ਪਾਈਏ ਜੋਗ ਬਨ ਕਾ ਮਿਰਗ ਮੁਕਤ ਸਭ ਹੋਗ ਕਿਆ ਨਾਂਗੇ ਕਿਆ ਬਾਂਦੇ ਚਾਮ ਜਬ ਨਹੀਂ ਚੀਨ ਸ ਆਤਮ ਰਾਮ ਰਹਾਉ ਮੂंड मुंडाए ਜੋ ਸਿਧ ਪਾਈ ਮੁਕਤੀ ਭੇਡ ਨਾ ਗਈ ਆਕਾਈ ਬਿੰਦ ਲਾਖ ਜੋ ਤਰੀਏ ਭਾਈ ਖੁਸਰੈ ਕਿਉ ਨਾ ਪਰਮ ਗਤ ਪਾਈ ਕਹੋ ਕਬੀਰ ਸੁਨੋ ਨਰ ਭਾਈ ਰਾਮ ਨਾਮ ਬਿਨ ਕਿਨ ਗਤ ਪਾਈ ਗੌੜੀ ਕਬੀਰ ਜੀ ਸੰਧਿਆ ਪ੍ਰਾਂਤ ਇਸ ਨਾਨਕ ਰਾਹੀ ਜਿਉ ਭਾਏ ਦਾ ਦੁਰ ਪਾਣੀ ਮਾਹੀ ਜੋ ਪੈ ਰਾਮ ਰਾਮ ਰਤ ਨਹੀਂ ਤੇ ਸਭ ਧਰਮ ਰਾਏ ਕਹਿ ਜਾਹੀ ਰਹਾਉ ਕਾਇਆ ਰਤ ਬਹੁ ਰੂਪ ਚਾਹੀ ਤਿਨ ਕੋ ਦਇਆ ਸੁਪਨੇ ਪੀ ਨਹੀਂ ਚਾਰ ਚਰਨ ਕਹਿ ਬਹੁ ਆਗਰ ਸਾਧੂ ਸੁਖ ਪਾਵਹਿ ਕਲ ਸਾਗਰ ਕਹੋ ਕਬੀਰ ਬਹੁ ਕਾਇ ਕਰੀਜੈ ਸਰਬਸ ਛੋੜ ਮਹਾਰਾਜ ਪੀਜੈ ਕਬੀਰ ਜੀ ਗੌੜੀ ਕਿਆ Jap ਕਿਆ ਤਪ ਕਿਆ ਬ੍ਰਤ ਪੂਜਾ ਜਾਂ ਕਹਿ ਰਿਦੈ ਭਾਉ ਹੈ ਦੂਜਾ ਰੇ ਜਨ ਮਨ ਮਾਧਉ ਸਿਉ ਲਾਈਐ ਚਤਰਾਈ ਨਾ ਚਤਰ ਪੂਜ ਪਾਈਐ ਰਹਾਉ ਪਰ ਹਰ ਲੋਭ ਅਰ ਲੋਕਾਚਾਰ ਪਰ ਹਰ ਕਾਮ ਕ੍ਰੋਧ ਅਹੰਕਾਰ ਕਰਮ ਕਰਤ ਵਧੇ ਅਹਮੇਵ ਮਿਲ ਪਾਥਰ ਕੀ ਕਰਹੀ ਸੇਵ ਕਹੋ ਕਬੀਰ ਭਗਤ ਕਰ ਪਾਇਆ ਭੋਲੇ ਭਾਏ ਮਿਲੇ ਰਗ ਰਹਾਇਆ ਗੌੜੀ ਕਬੀਰ ਜੀ ਗਰਭਵਾਸ ਮਹਿ ਕੁੱਲ ਨਹੀਂ ਜਾਤੀ ਬ੍ਰਹਮ ਬਿੰਦ ਤੇ ਸਭ ਉਤਪਾਤੀ ਕਹੋ ਰੇ ਪੰਡਤ ਬਾਮਨ ਕਬ ਕੇ ਹੋਏ ਬਾਮਨ ਕਹਿ ਕਹਿ ਜਨਮ ਮਤ ਖੋਏ ਰਹਾਉ ਜੋ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ ਤੁਮ ਕਤ ਬ੍ਰਾਹਮਣ ਹਮ ਕਤ ਸੂਦ ਹਮ ਕਤ ਲੋਹ ਤゥム ਕਤ ਦੂਧ ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਤ ਹੈ ਹਮਾਰੈ ਗੌੜੀ ਕਬੀਰ ਜੀ ਅੰਧਕਾਰ ਸੁਖ ਕਬਹਿ ਨਾ ਸੋਈ ਹੈ ਰਾਜ ਅਰੰਕ ਦੂ ਮਿਲ ਰੋਈ ਹੈ ਜੋ ਪੈ ਰਸਨਾ RAM ਨਾ ਕਹਿਬੋ ਉਪਜਤ ਬਿਨ ਸਤ ਰੋਗਤ ਰਹਤ ਰਹਾਉ ਜਸ ਦੇਖੀਐ ਤਰਵਰ ਕੀ ਛਾਇਆ ਪ੍ਰਾਨ ਗਏ ਕਹੋ ਕਾਂ ਕੀ ਮਾਇਆ ਜਸ ਜੰਤੀ ਮਹਿ ਜੀਉ ਸਮਾਨਾ ਮੂਏ ਮਰਮ ਕੋ ਕਾ ਕਰ ਜਾਨਾ ਹੰਸਾ ਸਰਵਰ ਕਾਲ ਸਰੀਰ RAM ਰਸਾਇਨ ਪੀਓ રે ਕਬੀਰ ਗੌੜੀ ਕਬੀਰ ਜੀ ਜੋਤ ਕੀ ਜਾਤ ਜਾਤ ਕੀ ਜੋਤੀ ਤਿਤ ਲਾਗੈ ਕੰਚੂਆ ਫਲ ਮੋਤੀ ਕਮਨ ਸੋ ਘਰ ਜੋ ਨਿਰਭਉ ਕਹੀਐ ਪਉ ਭਜ ਜਾਏ ਅਪੈ ਹੋਏ ਰਹੀਐ ਰਹਾਉ ਤਟ ਤੀਰਥ ਨਹੀਂ ਮਨ ਪਤੀ ਆਏ ਚਾਰ ਆਚਾਰ ਰਹੇ ਉਰ ਜਾਏ ਪਾਪ ਪੁੰਨ ਦੋਏ ਏਕ ਸਮਾਨ ਨਿਜ ਕਰ ਪਾਰਸ ਤਜੋ ਗੁਣ ਗਿਆਨ ਕਬੀਰ ਨਿਰਗੁਣ ਨਾਮ ਨਾਰੋਸ ਇਸ ਪਰ ਚਾਏ ਪਰਚ ਰਹੋ ਈਸ ਗੌੜੀ ਕਬੀਰ ਜੀ ਜੋ ਜਨ ਪਰਮਿਤ ਪਰਮਨ ਜਾਨਾ ਬਾਤ ਨਹੀਂ ਬੈਕੁੰਠ ਸਮਾਨਾ ਨਾ ਜਾਣਾਂ ਬੈਕੁੰਠ ਕਹਾਂਹੀ ਜਾਨ ਜਾਨ ਸਭ ਕਹਿ ਤਹਾਂਹੀ ਰਹਾਉ ਕਹਿਨ ਕਹਾਵਨ ਨਹਿ ਪਤੀਈ ਹੈ ਤਉ ਮਨ ਮਾਨੈ ਜਾਤੇ ਹਉਮੈ ਜਈ ਹੈ ਜਬ ਲਗ ਮਨ ਬੈਕੁੰਠ ਕੀ ਆਸ ਤਬ ਲਗ ਹੋਏ ਨਹੀਂ ਚਰਨ ਨਿਵਾਸ ਕਹੋ ਕਬੀਰ ਇਹ ਕਹੀਐ ਕਾਹੇ ਸਾਧ ਸੰਗਤ ਬੈਕੁੰਠੈ ਆਹੀ ਗੌੜੀ ਕਬੀਰ ਜੀ ਉਪਜੈ ਨਿਪਜੈ ਨਿਪਜ ਸਮਾਈ ਨੈਨ ਹੈ ਦੇਖਤ ਇਹੋ ਜਗ ਜਾਈ ਲਾਜ ਨਾ ਮਰਹੁ ਕਹੋ ਘਰ ਮੇਰਾ ਅੰਤ ਕੀ ਬਾਰ ਨਹੀਂ ਕਸ਼ ਤੇਰਾ ਰਹਾਉ ਅਨਕ ਜਤਨ ਕਰ ਕਾਇਆ ਪਾਲੀ ਮਰਤੀ ਬਾਰ ਅਗਨ ਸੰਗ ਜਾਲੀ ਚੋਆ ਚੰਦਨ ਮਰਦਨ ਅੰਗਾ ਸੋ ਤਨ ਜਲੇ ਕਾਠ ਕਹਿ ਸੰਗਾ ਕਹੋ ਕਬੀਰ ਸੁਨੋ ਹੋਰੇ ਗੁਨੀਆ ਬਿਨ ਸਹਿ ਗੋ ਰੂਪ ਦੇਖੈ ਸਭ ਦੁਨੀਆ ਗੌੜੀ ਕਬੀਰ ਜੀ ਅਵਰ ਮੂਏ ਕਿਆ ਸ਼ੋਗ ਕਰੀਜੈ ਤਉ ਕੀਜੈ ਜੋ ਆਪਨ ਜੀਜੈ ਮੈਂ ਨਾ ਮਰੂੰ ਮਰਬੋ ਸੰਸਾਰਾ ਅਬ ਮੋਹਿ ਮਿਲਿਓ ਹੈ ਜਿ ਆਵਨ ਹਾਰਾ ਰਹਾਉ ਵਿਆਦੇਹੀ ਪਰਮਲ ਮਹ ਕੰਦਾ ਤਾ ਸੁਖ ਬਿਸਰੇ ਪਰਮਾਨੰਦਾ ਕੂਵਤਾ ਏਕ ਪੰਚ ਪਨੇਹਾਰੀ ਟੂਟੀ ਲਾਜ ਪਰੈ ਮਤ ਹਾਰੀ ਕਹੋ ਕਬੀਰ ਇੱਕ ਬੁੱਧ ਵਿਚਾਰੀ ਨਾ ਉਹ ਕੂਵਤਾ ਨਾ ਪਨੇਹਾਰੀ ਗੌੜੀ ਕਬੀਰ ਜੀ ਅਸਥਾਵਰ ਜੰਗਮ ਕੀਟ ਪਤੰਗਾ ਅਨਕ ਜਨਮ ਕੀਏ ਬਹੁ ਰੰਗਾ ਐਸੇ ਘਰ ਹਮ ਬਹੁਤ ਬਸਾਏ ਜਬ ਹਮ ਰਾਮ ਗਰਭ ਹੋਏ ਆਏ ਰਹਾਉ ਜੋਗੀ ਜਤੀ ਤਪੀ ਬ੍ਰਹਮਚਾਰੀ ਕਬਹੂ ਰਾਜਾ ਛਤਰਪਤ ਕਬਹੂ ਪੇਖਾਰੀ ਸਾਖਤ ਮਰਹੈ ਸੰਤ ਸਭ ਜੀਵਹਿ ਰਾਮ ਰਸਾਇਨ ਰਸਨਾ ਪੀਵਹਿ ਕਹੋ ਕਬੀਰ ਪ੍ਰਭ ਕਿਰਪਾ ਕੀਜੈ ਹਾਰ ਪਰੇ ਅਬ ਪੂਰਾ ਦੀਜੈ ਗਉੜੀ ਕਬੀਰ ਜੀ ਕੀ ਨਾਲ ਰਲਾਈ ਲਿਖਿਆ ਮਹੱਲਾ 5 ਐਸੋ ਅਚਰਜ ਦੇਖਿਓ ਕਬੀਰ ਦਦ ਕੈ ਭੋਲੇ ਬਰੋਲੇ ਨੀਰ ਰਹਾਉ ਹਰੀ ਅੰਗੂਰੀ ਗਦਹਾ ਚਰੈ ਨਿਤ ਉਠ ਹਾਸੈ ਹੀਂ ਗੈ ਮਰੈ ਮਾਤਾ ਪੈਸਾ ਅਮੋਹਾ ਜਾਇ ਕੁੱਦ ਕੁੱਦ ਚਰੈ ਰਸਾਤਲ ਪਾਏ ਕਹੋ ਕਬੀਰ ਪ੍ਰਗਟ ਭਈ ਛੇੜ ਨੇਲੇ ਕਉ ਜੂਂਗੈ ਨਿਤ ਭੇੜ RAM ਰਮਤ ਮਤ ਪ੍ਰਗਟਿ ਆਈ ਕਹੋ ਕਬੀਰ ਗੁਰ ਸੋਜੀ ਪਾਈ ਗੌੜੀ ਕਬੀਰ